ਕਿੰਨੇ ਘੰਟੇ ਟਰੈਕਟਰ ਚੱਲੇ ਮਿਲਦੇ ਆ ਜੀ ਇੱਥੋਂ?
ਟਰੈਕਟਰ ਇੱਥੇ 100 ਘੰਟੇ ਤੋਂ ਲੈ ਕੇ, 50 ਘੰਟੇ ਤੋਂ ਲੈ ਕੇ ਜੀ, ਨਵੇਂ ਤੋਂ ਨਵਾਂ ਟਰੈਕਟਰ ਮਿਲੂਗਾ, 24 ਮਾਡਲ ਮਿਲ ਜੂਗਾ।
ਸੋਨਾਲਿਕਾ, ਇਹ ਟਾਈਗਰ ਸੀਰੀਜ਼ ਵਾਲਾ ਆ ਗਿਆ ਜੀ, DI 55, ਜਿਹੜੇ ਨਵੇਂ ਟਰੈਕਟਰ ਲਾਂਚ ਹੋਏ ਆ। ਉਹ ਟਰੈਕਟਰ ਆ ਗਿਆ ਜੀ, PB 67 Punjab number ਆ। ਮਹਿੰਦਰਾ ਨੋਵੋ, ਇਹ ਆ ਗਿਆ ਜੀ
755 DI model ਹੈਗਾ ਜੀ ਇਹ, 2023।
4x4।
4 wheel tractor ਹੈ ਜੀ, ਸੋਨਾਲਿਕਾ 90 ਤੇ ਟਰਬੋ।
ਕੰਪਨੀ ਵਾਲੀ ਟਰਬੋ ਲੱਗੀ ਹੈ,
ਏਸੀ ਕੈਬਨ ਆ। 90 HP ਦਾ ਟਰੈਕਟਰ ਹੈ ਜੀ।
ਏਸੀ ਉਸੀ ਜਮਾ ਕਰਦਾ ਵਰਕ ਜੀ?
ਸਭ ਕੁਝ ਚੱਲਦਾ ਜੀ, ਸਾਰਾ ਕੁਝ ਓਕੇ ਆ।
ਠੀਕ ਆ ਜੀ।
2022 ਮਾਡਲ ਟਰੈਕਟਰ ਆ।
ਹਾਂਜੀ ਜੀ, ਸਤਿ ਸ਼੍ਰੀ ਅਕਾਲ ਬਾਈ ਜੀ ਸਾਰੇ ਦੋਸਤਾਂ ਵੀਰਾਂ ਨੂੰ। ਆਪਾਂ ਪਹੁੰਚੇ ਜੀ ਮੋਗੇ ਟਰੈਕਟਰ ਮੰਡੀ ਤੇ ਪਹੁੰਚੇ ਹਾਂ ਤੇ ਆਪਾਂ ਬਾਈਆਂ ਦੇ ਸ਼ੋਰੂਮ ਤੇ ਪਹੁੰਚੇ ਹਾਂ। Karnail Tractor Sale Purchase showroom ਆ ਤੇ ਬਾਈ ਨਾਲ ਕਰਾਉਣੇ ਗੱਲਬਾਤ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ।
ਠੀਕ ਠਾਕ ਜੀ?
ਹਾਂਜੀ, ਬਹੁਤ ਵਧੀਆ ਜੀ।
ਤੇ ਕਿੰਨੇ ਕੁ ਟਰੈਕਟਰ ਹੁੰਦੇ ਆ ਸ਼ੋਰੂਮ ਤੇ ਆਪਣੇ ਜੀ?
ਟਰੈਕਟਰ ਜੀ ਆ ਖੜੇ ਆ ਜੀ ਆਪਣੇ ਕੋਲੇ, ਕੁਛ ਬਾਹਰ ਲੱਗੇ ਆ, ਕੁਛ ਆ ਖੜੇ ਆ ਜੀ, ਦੇਖ ਲਓ।
20 ਤੋਂ 25 35-40 ਟਰੈਕਟਰ ਹੈਗੇ ਆ।
ਹੈਗੇ, 35-40 ਟਰੈਕਟਰ ਖੜੇ ਆ ਜੀ।
ਠੀਕ ਹੈ ਜੀ, ਪੁਰਾਣਾ ਟਰੈਕਟਰ ਵੀ ਵਿੱਚ ਕੱਟ ਲੈਣੇ ਜੀ?
ਹਾਂਜੀ ਹਾਂਜੀ, ਜਿਹੜਾ ਕੋਈ ਕਿਸੇ ਨੇ, ਹਾਂ, ਕੱਟੇ ਵਿੱਚ ਕੋਈ ਕਿਸੇ ਨੇ ਪੁਰਾਣਾ ਟਰੈਕਟਰ ਦੇਣਾ ਹੋਵੇ ਤੇ ਵਿੱਚ ਕੰਡੀਸ਼ਨ ਦੇਖ ਕੇ ਕੱਟ ਲੈਂਦੇ ਆ ਜੀ।
ਠੀਕ ਆ ਜੀ, ਇਧਰੋਂ ਨਵਾਂ ਲੈ ਸਕਦਾ।
ਹਾਂਜੀ ਹਾਂਜੀ, ਦੂਜੇ ਜਿਹੜਾ ਮਰਜ਼ੀ ਟਰੈਕਟਰ ਲੈ ਜਾਓ ਤੇ ਪੁਰਾਣਾ ਵਿੱਚ ਕਟਾ ਦਿਓ ਜੀ।
ਠੀਕ ਆ, ਤੇ ਆਪਣਾ ਨੰਬਰ ਜੀ?
ਨੰਬਰ ਹੈਗਾ ਜੀ 98141 14511।
ਠੀਕ ਹੈ ਜੀ, ਲੋਨ ਵਗੈਰਾ ਦੀ ਸੁਵਿਧਾ ਹੈਗੀ ਹੈ?
ਹਾਂਜੀ ਹਾਂਜੀ, ਲੋਨ ਵਗੈਰਾ ਵੀ ਹੋ ਜਾਂਦਾ, ਇੱਥੇ ਆਉਂਦੇ ਸਾਡੇ ਕੋਲ ਬੰਦੇ, ਲੋਨ ਕਰਵਾ ਦਿੰਦੇ ਆ ਜੀ।
ਠੀਕ ਹੈ ਜੀ, ਕਿੰਨੇ ਘੰਟੇ ਟਰੈਕਟਰ ਚੱਲੇ ਮਿਲਦੇ ਆ ਜੀ ਇੱਥੋਂ?
ਟਰੈਕਟਰ ਇੱਥੇ 100 ਘੰਟੇ ਤੋਂ ਲੈ ਕੇ, 50 ਘੰਟੇ ਤੋਂ ਲੈ ਕੇ ਜੀ, ਨਵੇਂ ਤੋਂ ਨਵਾਂ ਟਰੈਕਟਰ ਮਿਲੂਗਾ, 24 ਮਾਡਲ ਮਿਲ ਜੂਗਾ।
ਠੀਕ ਹੈ ਜੀ, ਤੇ ਟਾਇਰ ਸਾਰਿਆਂ ਦੇ ਨਵੇਂ ਹੋਣਗੇ?
ਓਕੇ ਓਕੇ ਜੀ, ਸਭ ਕੁਝ ਓਕੇ ਸਾਰੀ।
ਤੇ ਸਾਰਿਆਂ ਤੋਂ ਪਹਿਲਾਂ ਗੱਲਬਾਤ ਕਰਦੇ ਹਾਂ ਜੀ ਅਰਜਨ ਟਰੈਕਟਰ ਦੀ। 605 ਆ ਗਿਆ ਜੀ DI।
ਹਾਂ, ਇਹ ਮਾਡਲ ਹੈਗਾ ਜੀ 2010।
10 ਮਾਡਲ ਆ।
3,75,000 ਰੁਪਇਆ ਡਿਮਾਂਡ ਆ।
ਟਾਇਰਾਂ ਦੀ ਕੀ
ਟਾਇਰ ਚਾਰੇ ਨਵੇਂ ਲੱਗੇ ਆ। ਸੈਂਟਰ ਗੇਅਰ ਟਰੈਕਟਰ ਆ, ਬਹੁਤ ਵਧੀਆ ਜੀ। ਬਾਕੀ ਮਾਣ ਤਾਨ ਹੋ ਜਾਊਗਾ ਜੀ।
ਮਾਨਸਾ ਦਾ ਨੰਬਰ ਆ।
ਹਾਂਜੀ।
ਤੇ ਡਿਸਕਾਊਂਟ ਕਿੰਨਾ ਕਰ ਦੋਗੇ ਜੀ?
ਬਸ ਇਹ ਤੇ ਮਾਣ ਤਾਨ ਹੋ ਜਾਊਗਾ ਜੀ ਗਾਹਕ ਦੇ ਸਿਰ ਤੇ, ਜਿਵੇਂ ਗਾਹਕ ਆਊਗਾ ਥੋੜਾ ਘਣਾ ਉਹਦੇ ਚ ਹੋ ਜਾਂਦਾ ਜੀ, 10, 15, 20 ਹਜ਼ਾਰ ਹੋ ਜੂ, ਜਿੰਨਾ ਅਗਲਾ ਮਾਰਕੀਟ ਦਾ ਰੇਟ ਹੈ ਜੀ।
ਸਾਹਮਣੇ ਆ ਗਿਆ ਜੀ ਸੋਨਾਲਿਕਾ, ਇਹ ਟਾਈਗਰ ਸੀਰੀਜ਼ ਵਾਲਾ ਆ ਗਿਆ ਜੀ, DI 55, ਜਿਹੜੇ ਨਵੇਂ ਟਰੈਕਟਰ ਲਾਂਚ ਹੋਏ ਆ। ਉਹ ਟਰੈਕਟਰ ਆ ਗਿਆ ਜੀ, PB 67 Punjab number ਆ, 2020 ਮਾਡਲ ਆ। ਟਾਇਰਾਂ ਦੀ ਕੀ ਕੰਡੀਸ਼ਨ ਰਹੂ ਜੀ?
ਇਹਦੀ ਕੰਡੀਸ਼ਨ ਹੈਗੀ ਜੀ 80-85 ਪੈਸੇ ਟਾਇਰ ਨਾਲ ਦੇ ਹੀ ਹੈ ਜੀ। 2020 ਮਾਡਲ ਆ।
ਠੀਕ ਆ ਜੀ।
5,90,000 ਡਿਮਾਂਡ ਆ। ਬਾਕੀ ਮੌਕੇ ਤੇ ਮਾਣ ਤਾਨ ਹੋ ਜਾਊਗਾ ਜੀ। ਸਾਈਡ ਗੇਅਰ ਆ ਟਰੈਕਟਰ।
ਚੇਂਜਰ ਵਾਲਾ ਆ ਗਿਆ ਜੀ।
ਚੇਂਜਰ ਵਾਲਾ ਟਰੈਕਟਰ ਹੈ ਜੀ।
ਠੀਕ ਆ ਜੀ। ਸਾਹਮਣੇ ਆ ਗਿਆ ਜੀ ਕੁਬੋਟਾ ਟਰੈਕਟਰ ਜੀ, ਇਹ ਕਿੰਨੇ ਮਾਡਲ ਹੈ ਜੀ?
ਇਹ ਆ ਗਿਆ ਜੀ 2019 ਮਾਡਲ ਆ ਜੀ। 5,20,000 ਰੁਪਇਆ ਡਿਮਾਂਡ ਹੈ ਜੀ। ਬਾਕੀ ਮੌਕੇ ਤੇ ਮਾਣ ਤਾਨ ਹੋ ਜਾਊਗਾ। ਟਰੈਕਟਰ ਬਿਲਕੁਲ ਸ਼ੋਰੂਮ ਕੰਡੀਸ਼ਨ ਹੈ ਜੀ।
ਟਾਇਰ ਟੂਰ ਨਾ
ਟਾਇਰ ਇਹਦੇ ਹੈਗੇ ਆ ਜੀ 90-95 ਪੈਸੇ ਟਾਇਰ।
ਨਵੇਂ ਟਾਇਰ ਆ ਜੀ MRF ਦੇ। ਕੁਬੋਟਾ ਟਰੈਕਟਰ ਆ ਗਿਆ ਜੀ, ਇਹ 19 ਮਾਡਲ ਆ, 5 ਲੱਖ 20 ਹਜ਼ਾਰ ਡਿਮਾਂਡ ਆ, ਪੰਜਾਬ ਨੰਬਰ।
ਬਾਕੀ ਮੌਕੇ ਤੇ ਮਾਣ ਤਾਨ ਹੋ ਜਾਊਗਾ ਜੀ।
ਪਾਵਰ ਸਟੀਅਰਿੰਗ। ਸਾਹਮਣੇ ਆ ਗਿਆ ਜੀ ਮਹਿੰਦਰਾ ਨੋਵੋ, ਇਹ ਆ ਗਿਆ ਜੀ
755 DI model ਹੈਗਾ ਜੀ ਇਹ 2023।
4x4।
4 wheel tractor ਹੈ ਜੀ। 11,65,000 ਰੁਪਇਆ ਡਿਮਾਂਡ ਹੈ ਜੀ। ਬਾਕੀ ਮੌਕੇ ਤੇ ਮਾਣ ਤਾਨ ਹੋ ਜਾਊਗਾ ਜੀ।
ਟਾਇਰ ਵਗੈਰਾ ਨਾਲ ਦੇ ਆ ਜੀ ਇਹਦੇ?
ਸਭ ਕੁਝ ਨਾਲ ਦਾ ਜੀ, ਕੋਈ ਵੀ ਚੀਜ਼ ਖੁੱਲੀ ਨਹੀਂ, ਕਿਤੇ ਪੇਂਟ ਨਹੀਂ, ਹਰ ਇੱਕ ਚੀਜ਼ ਓਰੀਜਨਲ ਹੈ ਜੀ।
ਪੂਰੀ ਓਰੀਜਨਲ ਹੈ ਤੇ ਚੇਂਜਰ ਵਾਲਾ ਟਰੈਕਟਰ ਹੈ ਜੀ, 4x4 ਆ, ਝੋਟਾ ਹੀ ਆ ਗਿਆ ਤਾਂ।
ਹਾਂਜੀ, ਪੂਰਾ ਨਵਾਂ ਟਰੈਕਟਰ, ਹਰ ਇੱਕ ਚੀਜ਼ ਨਾਲ ਹੈ ਜੀ ਕੰਪਨੀ ਦੀ।
ਇਹਦਾ 500 ਘੰਟੇ ਲਗਭਗ ਚੱਲਿਆ ਹੋਊ?
ਹਾਂਜੀ ਹਾਂਜੀ, ਮਸਾਂ ਹੀ ਇੰਨਾ ਕੁ ਚੱਲਿਆ ਜੀ, 4-500 ਘੰਟੇ ਜੀ।
ਫਾਈਬਰ ਵਾਲੀ ਹੁੱਡ ਲੱਗੀ ਆ ਤੇ ਵੇਟ ਬੂਟ ਵੀ
ਪੂਰਾ ਸ਼ੋਰੂਮ ਕੰਡੀਸ਼ਨ ਆ ਜੀ ਟਰੈਕਟਰ।
ਠੀਕ ਆ ਜੀ, ਸਾਹਮਣੇ ਆ ਗਿਆ ਜੀ ਇਹਦਾ ਛੋਟਾ ਭਾਈ।
655 ਜੀ।
655 DI Novo Digi sensor ਆ ਗਿਆ ਜੀ।
ਮਾਡਲ ਇਹ ਹੈਗਾ ਜੀ 2021। 10 ਲੱਖ 30 ਹਜ਼ਾਰ ਡਿਮਾਂਡ ਹੈ ਜੀ। 4 ਵੀਲ ਡਰਾਈਵ ਆ, ਬਿਲਕੁਲ ਸਾਰਾ ਓਰੀਜਨਲ ਟਰੈਕਟਰ ਹੈ ਜੀ।
ਇਹਦੇ ਵੀ ਨਾਲ ਦੇ ਟਾਇਰ?
ਸਭ ਕੁਝ ਨਾਲ ਦਾ ਜੀ ਇਹਦੇ ਵੀ।
ਨਾਲ ਦੇ ਟਾਇਰ।
ਵੇਟ ਵਗੈਰਾ ਸਭ ਕੁਝ ਲੱਗੇ ਹੋਏ ਜੀ।
ਠੀਕ ਆ ਜੀ, ਵੇਟ ਬੂਟ ਵੀ ਲੱਗਿਆ ਹੋਇਆ ਬਈ, ਦੇਖ ਸਕਦੇ ਹੋ ਤੁਸੀਂ। ਸਾਹਮਣੇ ਆ ਗਿਆ ਜੀ ਜੌਂਡੀਅਰ 5210।
5210। ਇਹ ਮਾਡਲ ਹੈਗਾ ਜੀ 2020। 7,45,000 ਰੇਟ ਹੈ ਜੀ। ਤਿੰਨ ਸਪੀਡਾਂ ਵਾਲਾ ਟਰੈਕਟਰ ਆ, ਪੂਰਾ ਸ਼ੋਰੂਮ ਕੰਡੀਸ਼ਨ ਹੈ ਜੀ। ਹਰ ਇੱਕ ਚੀਜ਼ ਨਾਲ ਦੀ, 90 ਪੈਸੇ ਟਾਇਰ ਨਾਲ ਦੇ ਆ।
ਫਰੰਟ ਵਾਲੇ ਟਾਇਰ ਬਿਲਕੁਲ ਨਵੇਂ ਆ, ਤਾਜੇ। ਫਾਈਬਰ ਵਾਲੀ ਹੁੱਡ।
ਪੂਰਾ ਨਵਾਂ ਟਰੈਕਟਰ ਹੈ ਜੀ।
ਤੇ ਪੰਜਾਬ ਨੰਬਰ ਟਰੈਕਟਰ ਹੀ ਹੁੰਦੇ ਆ ਜ਼ਿਆਦਾਤਰ?
ਹਾਂਜੀ, ਪੰਜਾਬ ਨੰਬਰ ਹੈ ਜੀ ਜ਼ਿਆਦਾ ਇਹਦੇ, ਜਿੰਨੇ ਵੀ ਉੱਚੇ ਮਾ ਟਰੈਕਟਰ ਪੰਜਾਬ ਨੰਬਰ ਹੀ ਹੈ ਜੀ ਜ਼ਿਆਦਾ।
ਠੀਕ ਆ ਜੀ।
ਹਾਂਜੀ।
ਸਾਹਮਣੇ ਆ ਗਿਆ ਜੀ ਸਵਰਾਜ 855।
2022 ਮਾਡਲ ਟਰੈਕਟਰ ਹੈ ਜੀ। ਤਿੰਨ ਸਪੀਡਾਂ ਵਾਲਾ ਟਰੈਕਟਰ ਆ।
ਠੀਕ ਆ ਜੀ।
7,80,000 ਡਿਮਾਂਡ ਹੈ ਜੀ। ਬਿਲਕੁਲ ਨਵਾਂ ਟਰੈਕਟਰ ਹੈ ਜੀ।
ਬਿਲਕੁਲ ਨਵਾਂ ਟਰੈਕਟਰ ਆ, ਟਾਇਰ ਵਗੈਰਾ ਵੀ ਨਵੇਂ ਆ ਤੇ 3 ਸਪੀਡ ਚ ਆ ਗਿਆ। ਸਾਹਮਣੇ ਮੈਸੀ ਆ ਗਿਆ ਜੀ 5245 DI। ਇਹ ਵੀ ਪੰਜਾਬ ਹੈ?
ਇਹ 2021 ਮਾਡਲ ਆ ਜੀ, ਪੰਜਾਬ ਨੰਬਰ ਆ। 5 ਲੱਖ 20 ਹਜ਼ਾਰ ਡਿਮਾਂਡ ਆ ਜੀ।
ਟਾਇਰ ਵਗੈਰਾ ਜੀ?
ਸਭ ਕੁਝ ਨਾਲ ਦਾ, 90 ਪੈਸੇ 85 ਪੈਸੇ ਟਾਇਰ ਨਾਲ ਦੇ ਆ ਜੀ। ਨਵਾਂ ਟਰੈਕਟਰ ਆ ਜਮਾਂ ਸਾਰਾ, ਕੋਈ ਕਿਤੇ ਓਰੀਜਨਲ ਰੰਗ ਨਹੀਂ ਵੱਜਾ, ਹਰ ਇੱਕ ਚੀਜ਼ ਨਾਲ ਦੀ ਹੈ।
ਫੁੱਲ ਗਾਰੰਟੀ ਹੈ?
ਫੁੱਲ ਗਾਰੰਟੀ ਵਾਲਾ ਟਰੈਕਟਰ ਹੈ ਜੀ।
ਠੀਕ ਹੈ ਜੀ, ਪਲੈਨਟਰੀ ਪਲੱਸ।
ਹਾਂਜੀ ਹਾਂਜੀ।
ਇਹ ਆ ਗਿਆ ਜੀ ਜੌਂਡੀਅਰ 54
5405।
ਗੇਅਰ ਪ੍ਰੋ, ਇਹ 4 ਸਪੀਡ ਚ ਆ
4 ਸਪੀਡ 4 ਡਰਾਈਵ ਟਰੈਕਟਰ ਹੈ ਜੀ। ਤੇ ਪੂਰਾ ਵਧੀਆ ਟਰੈਕਟਰ ਆ।
ਟਾਇਰ ਵਗੈਰਾ ਰੇਡੀਅਲ ਟਾਇਰ ਆ, ਬੈਕ ਵਾਲੇ ਮਹਿੰਗੇ ਟਾਇਰ।
ਹਾਂ, ਬਹੁਤ ਵਧੀਆ ਟਾਇਰ ਆ, ਕਿਤੇ ਟਰੈਕਟਰ ਪੇਂਟ ਨਹੀਂ ਹੋਇਆ, ਹਰ ਇੱਕ ਚੀਜ਼ ਓਰੀਜਨਲ ਮਿਲ ਜੂਗੀ ਜੀ। ਇਹਦਾ ਮਾਡਲ ਹੈਗਾ ਜੀ 2021। 9,75,000 ਰੇਟ ਆ ਜੀ। ਬਾਕੀ ਮੌਕੇ ਤੇ ਘਾਟਾ ਵਾਧਾ ਹੋ ਜਾਊਗਾ ਜੀ।
ਠੀਕ ਹੈ ਜੀ, 10-15 ਹਜ਼ਾਰ ਦਾ ਘਾਟਾ ਵਾਧਾ ਹੋ ਜੂਗਾ।
ਹਾਂਜੀ, ਅੱਗੇ ਆ ਗਿਆ ਜੀ ਨੋਵੋ 655 DI, 2020 model ਆ ਜੀ। ਸਾਰੇ ਵੇਟ ਕੰਪਨੀ ਦੇ ਨਾਲ ਲੱਗੇ ਆ ਜੀ।
ਓਰੀਜਨਲ ਵੇਟ।
7,85,000 ਡਿਮਾਂਡ ਆ ਜੀ, ਬਾਕੀ ਮੌਕੇ ਤੇ ਘਾਟਾ ਵਾਧਾ ਹੋ ਜਾਊਗਾ ਜੀ।
ਠੀਕ ਹੈ ਜੀ, ਫਾਈਬਰ ਵਾਲੀ ਹੁੱਡ ਵੀ ਲੱਗੀ ਹੋਈ ਹੈ। ਜੌਂਡੀਅਰ ਆ ਗਿਆ ਜੀ 5405।
5405 ਟਰੈਕਟਰ ਆ ਜੀ, 4 ਡਰਾਈਵ ਟਰੈਕਟਰ ਆ।
4।
2021 ਮਾਡਲ ਆ, 11,40,000 ਡਿਮਾਂਡ ਆ। 90 ਪੈਸੇ ਟਾਇਰ ਨਾਲ ਦੇ ਆ ਜੀ।
ਠੀਕ ਹੈ ਜੀ, 4
ਫੋਰ ਡਰਾਈਵ ਆ ਜੀ, ਫੋਰ ਸਪੀਡ ਵਾਲਾ।
ਸੋਨਾਲਿਕਾ ਆ ਗਿਆ ਜੀ, 60 ਹਾਰਸ ਪਾਵਰ ਵਾਲਾ ਸਿਕੰਦਰ ਮਾਡਲ।
ਇਹ ਆ ਗਿਆ ਜੀ 2018 ਮਾਡਲ ਟਰੈਕਟਰ ਆ। 4,95,000 ਡਿਮਾਂਡ ਆ। ਹਰ ਇੱਕ ਚੀਜ਼ ਟਾਇਰਾਂ ਤੱਕ ਨਾਲ ਦਾ ਜੀ।
ਠੀਕ ਆ ਜੀ।
ਤੇ ਬਾਕੀ ਮਾਣ ਤਾਨ ਹੋ ਜਾਊਗਾ ਮੌਕੇ ਤੇ।
ਠੀਕ ਆ, ਸਾਹਮਣੇ ਆ ਗਿਆ ਜੀ ਸਵਰਾਜ 969।
969, ਇਹ 2021 ਮਾਡਲ ਆ ਜੀ। 7,95,000 ਡਿਮਾਂਡ ਆ। ਤੇ ਟ੍ਰਿਪਲ ਗੇਅਰ ਟਰੈਕਟਰ ਆ।
ਠੀਕ ਆ ਜੀ।
ਬਿਲਕੁਲ ਨਵਾਂ ਟਰੈਕਟਰ ਆ, ਹਰ ਇੱਕ ਚੀਜ਼ ਨਾਲ ਦੀ ਇਹਦੀ।
ਠੀਕ ਆ ਜੀ।
ਤੇ ਰੇਟ ਇਹਦਾ ਹੈਗਾ 7,95,000, ਮੌਕੇ ਤੇ ਘਾਟਾ ਵਾਧਾ ਹੋ ਜਾਊਗਾ ਜੀ।
ਠੀਕ ਆ ਜੀ, ਟਾਇਰ ਵਗੈਰਾ ਵੀ ਨਾਲ ਦੇ। ਸਾਹਮਣੇ ਹੈਗਾ ਜੀ ਸੋਨਾਲਿਕਾ ਵਰਲਡ ਟਰੈਕ ਦਾ, ਇਹ 90 ਹਾਰਸ ਪਾਵਰ।
ਇਹ ਆ ਗਿਆ ਜੀ ਸੋਨਾਲਿਕਾ 90, ਸੋਨਾਲਿਕਾ 90 ਤੇ ਟਰਬੋ
ਕੰਪਨੀ ਵਾਲੀ ਟਰਬੋ ਲੱਗੀ ਹੈ।
ਏਸੀ ਕੈਬਨ ਆ। 90 HP ਦਾ ਟਰੈਕਟਰ ਹੈ ਜੀ।
ਏਸੀ ਊਸੀ ਜਮਾ ਕਰਦਾ ਵਰਕ ਜੀ?
ਸਭ ਕੁਝ ਚੱਲਦਾ ਜੀ, ਸਾਰਾ ਕੁਝ ਓਕੇ ਆ।
ਠੀਕ ਆ ਜੀ।
2022 ਮਾਡਲ ਟਰੈਕਟਰ ਆ। 16,40,000 ਰੇਟ ਆ, ਬਾਕੀ ਮੌਕੇ ਤੇ ਮਾਣ ਤਾਨ ਹੋ ਜਾਊਗਾ, ਹਰ ਇੱਕ ਚੀਜ਼ ਨਾਲ ਦੀ ਹੈ ਜੀ।
ਰੇਡੀਅਲ ਟਾਇਰ ਆ ਤੇ
ਵੇਟ ਵੂਟ ਸਭ ਕੁਝ ਨਾਲ ਦੇ ਲੱਗੇ ਆ ਜੀ।
ਠੀਕ ਆ ਬਾਈ ਜੀ, ਪੂਰਾ ਘੈਂਟ ਕੰਡੀਸ਼ਨ ਦਾ ਟਰੈਕਟਰ ਆ ਗਿਆ ਜੀ। ਤੇ ਆਪਣੇ ਐਡਰੈਸ ਦੀ ਗੱਲਬਾਤ ਕਰੀਏ, ਵੈਸੇ ਇੱਥੇ ਹੀ ਹੁੰਦੇ ਆ ਜੀ?
ਇੱਥੇ ਹੀ ਹੁੰਦੇ ਆ ਜੀ, ਐਤਵਾਰ ਤੋਂ ਅੱਗੋਂ ਪਿੱਛੋਂ ਵੀ ਆ ਸਕਦੇ ਆ ਜੀ।
ਠੀਕ ਆ ਜੀ, ਕੰਟੈਕਟ ਨੰਬਰ ਜੀ ਆਪਣਾ?
98141 14511।
ਠੀਕ ਆ ਜੀ।
ਜਦੋਂ ਮਰਜ਼ੀ ਐਤਵਾਰ ਤੋਂ ਬਿਨਾਂ ਵੀ ਗਾਹਕ ਆ ਸਕਦਾ, ਜਦੋਂ ਮਰਜ਼ੀ, 24 ਘੰਟੇ ਇੱਥੇ ਹੀ ਹੁੰਦੇ ਆ ਜੀ।
ਠੀਕ ਆ।
ਕੋਈ ਇਹ ਨਹੀਂ ਵੀ, ਹਾਂਜੀ, ਇਹ ਨਹੀਂ ਵੀ ਐਤਵਾਰ ਹੀ ਆਉਣਾ, ਜਦੋਂ ਮਰਜ਼ੀ, ਇਹ ਟਰੈਕਟਰ ਅੰਦਰ ਹੀ ਇੱਥੇ ਹੀ ਲੱਗੇ ਹੁੰਦੇ ਆ ਜੀ।
ਠੀਕ ਆ ਬਾਈ ਜੀ, ਠੀਕ ਆ ਜੀ, ਧੰਨਵਾਦ।
ਓਕੇ ਜੀ, ਓਕੇ।
ਹਾਂਜੀ ਦੋਸਤੋ, ਵੀਡੀਓ ਵਧੀਆ ਲੱਗੀ ਤਾਂ ਲਾਈਕ, ਕਮੈਂਟ, ਸ਼ੇਅਰ ਕਰਨਾ ਨਾ ਭੁੱਲਿਓ। ਮਿਲਦੇ ਆ ਨਵੀਂ ਵੀਡੀਓ ਨਾਲ, ਧੰਨਵਾਦ।